ਇਮੀਗ੍ਰੇਸ਼ਨ ਕੰਪਨੀ ਦੇ ਦਫ਼ਤਰ ਦੇ ਬਾਹਰ ਧਰਨਾ ਲਗਾ ਕੇ ਖੜ੍ਹੇ ਆ ਲੋਕ, ਜਿਨ੍ਹਾਂ ਨੇ ਵਿਦੇਸ਼ ਦਾ ਜਹਾਜ਼ ਚੜ੍ਹਨਾ ਸੀ, ਪਰ ਜਹਾਜ਼ ਚੜ੍ਹਨ ਤੋਂ ਪਹਿਲਾਂ ਅਜਿਹਾ ਕੰਮ ਹੋ ਗਿਆ ਕਿ ਹੁਣ ਲੋਕਾਂ ਨੂੰ ਕੰਪਨੀ ਦੇ ਦਫ਼ਤਰ ਬਾਹਰ ਧਰਨਾ ਲਾਉਣਾ ਪੈ ਗਿਆ। ਦਰਅਸਲ ਇਹ ਮਾਮਲਾ ਅੰਮ੍ਰਿਤਸਰ ਦਾ ਹੈ, ਜਿੱਥੇ ਕਿ ਇਮੀਗ੍ਰੇਸ਼ਨ ਕੰਪਨੀ ਦੇ ਖਿਲਾਫ ਲੋਕਾਂ ਨੇ ਧਰਨਾ ਲਗਾ ਨਾਅਰੇਬਾਜ਼ੀ ਕਰ ਦਿੱਤੀ ਹੈ। ਤਾਂ ਲੋਕਾਂ ਨੇ ਆਰੋਪ ਲਾਏ ਨੇ ਕਿ ਵਿਦੇਸ਼ ਭੇਜਣ ਦੇ ਨਾਂ ਤੇ ਸਾਡੇ ਨਾਲ ਠੱਗੀ ਹੋਈ ਹੈ। ਇੱਕ ਨੌਜਵਾਨ ਨੇ ਆਰੋਪ ਲਾਉਂਦਿਆਂ ਦੱਸਿਆ ਕਿ ਉਸਦੇ ਪਰਿਵਾਰ ਨੇ ਯੂਕੇ ਜਾਣਾ ਸੀ, ਏਜੰਟ ਦੇ ਵੱਲੋਂ ਸਾਰਿਆਂ ਦਾ ਵੀਜ਼ਾ ਲਵਾਉਣ ਦੀ ਗੱਲ ਕੀਤੀ ਗਈ ਸੀ, ਪਰ ਪਤਨੀ ਦਾ ਤਾਂ ਵੀਜ਼ਾ ਲੱਗ ਜਾਂਦਾ ਹੈ, ਉਹ ਇਕੱਲੇ ਯੂਕੇ ਚਲੀ ਜਾਂਦੀ ਹੈ ਤੇ ਬਾਕੀ ਪਰਿਵਾਰ ਦਾ ਵੀਜ਼ਾ ਨਹੀਂ ਲੱਗਦਾ। ਨੌਜਵਾਨ ਦਾ ਕਹਿਣਾ ਹੈ ਕਿ ਮੇਰੀ ਪਤਨੀ ਨੂੰ ਵੀ ਹੁਣ ਯੂਕੇ ਤੋਂ ਡਿਪੋਰਟ ਕਰਨ ਦੀ ਗੱਲ ਕੀਤੀ ਜਾ ਰਹੀ ਹੈ, ਸਾਡੇ ਨਾਲ ਤਾਂ ਲੱਖਾਂ ਦੀ ਠੱਗੀ ਹੋ ਗਈ ਹੈ। ਹੋਰ ਲੋਕਾਂ ਨੇ ਵੀ ਇਮੀਗ੍ਰੇਸ਼ਨ ਕੰਪਨੀ ਤੇ ਵੱਡੇ ਇਲਜ਼ਾਮ ਲਗਾ ਦਿੱਤੇ ਨੇ। ਉਧਰ ਪੁਲਿਸ ਦਾ ਇਹ ਕਹਿਣਾ ਹੈ ਕਿ ਸਾਡੇ ਕੋਲ ਕਈ ਲੋਕਾਂ ਨੇ ਸ਼ਿਕਾਇਤ ਕੀਤੀ ਹੈ, ਪੜਤਾਲ ਜਾਰੀ ਹੈ ਤੇ ਜੋ ਸੱਚ ਸਾਹਮਣੇ ਆਵੇਗਾ ਉਸ ਮੁਤਾਬਕ ਕਾਰਵਾਈ ਹੋਵੇਗੀ। ਤਾਂ ਵੱਡੇ ਇਲਜ਼ਾਮ ਲੋਕਾਂ ਦੇ ਵੱਲੋਂ ਇਮੀਗ੍ਰੇਸ਼ਨ ਕੰਪਨੀ ਤੇ ਲਗਾ ਦਿੱਤੇ ਗਏ ਨੇ।
ਹਾਂਜੀ ਭਾਈ, ਤੁਹਾਡਾ ਨਾਮ?
ਅਮਨਿੰਦਰ ਸਿੰਘ ਸਰ।
ਅਮਰਿੰਦਰ ਸਿੰਘ, ਕਿੱਥੋਂ ਰਹਿਣ ਵਾਲੇ ਜੀ?
ਅਸੀਂ ਸਰ ਬਾਬੇ ਬਕਾਲੇ ਸਾਹਿਬ ਦੇ ਕੋਲ ਪਿੰਡ ਹੈ ਵਡਾਲਾ ਕਲਾਂ। ਹਾਂਜੀ ਸਰ, ਅਸੀਂ ਨਾ ਇਹਨਾਂ ਨਾਲ DY immigration ਵਾਲਿਆਂ ਨਾਲ ਸਾਡਾ ਮਤਲਬ ਮੇਰੀ ਵਾਈਫ ਨੇ ਆਇਲਸ ਕੀਤੀ, ਇਹਨਾਂ ਕੰਟੈਕਟ ਕੀਤਾ ਸਾਡੇ ਨਾਲ ਕਿ ਤੁਸੀਂ ਇੱਥੇ ਆਫਿਸ ਦੇ ਵਿੱਚ ਆਓ, ਤੁਹਾਡਾ ਅਸੀਂ ਵੀਜ਼ਾ ਲਗਵਾ ਕੇ ਦਿੰਨੇ ਆ। ਮੈਂ ਤੇ ਮੇਰੀ ਵਾਈਫ ਇੱਥੇ ਆਏ, ਛੋਟਾ ਬੱਚਾ ਮੇਰਾ, ਇਹਨਾਂ ਨਾਲ ਕੰਟੈਕਟ ਹੋਏ ਸਾਡੇ ਕਿ ਤੁਹਾਨੂੰ ਅਸੀਂ ਸਾਰਿਆਂ ਨੂੰ, ਫੈਮਿਲੀ ਤੁਹਾਡੀ ਸਾਰੀ ਨੂੰ ਅਸੀਂ ਯੂਕੇ ਭੇਜਾਂਗੇ। ਉਹਦੇ ਵਿੱਚ ਸਰ ਸਾਡੇ ਕੰਟਰੈਕਟ ਇਹਨਾਂ ਨਾਲ ਹੋਏ, 23,500 ਪਾਉਂਡ ਦਾ ਹੋਇਆ ਕੋਸ ਲੈਟਰ ਦਾ, ਵਰਕ ਪਰਮਿਟ ਆਉਣ ਦਾ, ਤੇ ਉਹਦੇ ਨਾਲ ਨਾਲ 10,500 ਪਾਉਂਡ ਇੰਸ਼ੋਰੈਂਸ, ਹੈਲਥ ਇੰਸ਼ੋਰੈਂਸ, ਜੋ ਕਿ ਕਹਿੰਦੇ ਜ਼ਰੂਰੀ ਕਰਵਾਉਣੀ ਹੀ ਪੈਂਦੀ ਆ। ਸਰ ਮੈਂ ਤੇ ਮੇਰੀ ਵਾਈਫ ਨੇ ਫਿਰ ਸਲਾਹ ਕਰਕੇ ਇਹਨਾਂ ਨਾਲ ਫਿਰ ਕੰਟਰੈਕਟ ਕੀਤੇ ਇਹਨਾਂ ਨਾਲ। ਇਹ ਕਹਿੰਦੇ ਵਰਕ ਪਰਮਿਟ ਆਉਣ ਤੇ ਤੁਹਾਨੂੰ 23,500 ਪਾਉਂਡ ਪੂਰਾ ਕਰਨਾ ਪਏਗਾ ਪੇ, ਤੇ ਇਹਦੇ ਨਾਲ ਨਾਲ ਇੰਸ਼ੋਰੈਂਸ ਪਰ ਪਰਸਨ ਕਰਨੀ ਪਏਗੀ। ਮੇਰੀ ਵਾਈਫ ਦਾ ਵੀਜ਼ਾ ਆ ਚੁੱਕਾ ਸੀ, ਇਹਨਾਂ ਨੇ ਸਾਡੇ ਕੋਲੋਂ 23,500 ਪਾਉਂਡ ਸਰ ਲੈ ਲਿਆ। ਮੇਰੀ ਵਾਈਫ ਯੂਕੇ ਚਲੇ ਗਏ, ਉਹਨਾਂ ਦੀ ਕੁਝ ਉਹ ਪ੍ਰੈਗਨੈਂਟ ਸੀ, ਉਹ ਤਾਂ ਕਰਕੇ ਉਦਾਂ ਤੇ ਅਸੀਂ ਇਕੱਠਿਆਂ ਜਾਣਾ ਸੀ। ਪ੍ਰੈਗਨੈਂਟ ਹੋਣ ਦੇ ਕਾਰਨ ਇਹਨਾਂ ਨੇ ਕਹਿਤਾ ਕਿ ਤੁਸੀਂ ਜਲਦੀ ਤੋਂ ਜਲਦੀ ਭੇਜ ਦਿਓ, ਬਾਅਦ ਵਿੱਚ ਟਰੈਵਲ ਨਹੀਂ ਕਰਨ ਦੇਣਾ, ਤੁਹਾਡਾ 10 ਦਿਨ ਦੇ ਵਿੱਚ ਵੀਜ਼ਾ ਲਗਵਾ ਦਾਂਗੇ। ਸਰ ਸਾਡਾ ਇਹਨਾਂ ਨੇ ਵੀਜ਼ਾ ਸਰ ਰਿਫਿਊਜ਼ ਕਰਵਾਤਾ। ਮੇਰੀ ਵਾਈਫ ਉੱਥੇ ਹੁਣ ਧੱਕੇ ਖਾਣ ਡਈ ਆ। 23,500 ਪਾਉਂਡ ਇੱਕ ਲੈ ਲਿਆ ਤੇ 10,500 ਪਾਉਂਡ ਸਾਡੇ ਤਿੰਨਾਂ ਦਾ ਲੈ ਲਿਆ, ਮੇਰੇ ਬੇਟੇ ਦਾ ਉਹ ਵੱਖਰਾ, ਯਾਨੀ ਕਿ ਕੁੱਲ ਮਿਲਾ ਕੇ 38-39 ਲੱਖ ਰੁਪਇਆ ਸਰ ਬਣਦਾ ਵਾ। ਪਰ ਉੱਥੇ ਮੇਰੀ ਵਾਈਫ ਆ, ਉਹਨਾਂ ਨਾਲ ਕੰਪਨੀ ਵਾਲਿਆਂ ਕੰਟੈਕਟ ਕੀਤਾ ਕਿ ਤੁਹਾਡਾ ਇੱਕ ਵੀ ਰੁਪਇਆ ਨਹੀਂ ਦਿੱਤਾ ਗਿਆ ਸਾਨੂੰ ਤੇ ਅਸੀਂ ਤੁਹਾਨੂੰ ਡਿਪੋਰਟ ਕਰਨ ਲੱਗੇ ਆ। ਇਹਨਾਂ ਨੇ ਸਰ ਸਾਡੇ ਪਾਸਪੋਰਟ ਸਾਰਾ ਕੁਝ ਮੇਰਾ, ਮੇਰੇ ਬੇਟੇ ਦਾ ਸਾਰਾ ਕੁਝ ਇਹਨਾਂ ਕੋਲ ਆ। ਅਸੀਂ ਸਰ ਆਪਣੇ ਵੀਜ਼ੇ ਦਾ ਪਤਾ ਕਰਨ ਆਏ ਵੀ ਕੀ ਕੀਤਾ ਸਾਡਾ ਫਾਈਲ ਦਾ, ਤੁਸੀਂ ਰਿਫਿਊਜ਼ ਕਰਵਾਤਾ, ਅੱਗੇ ਕੋਈ ਪ੍ਰੋਸੈਸ ਤੋਰਿਆ, ਆਂਦੇ ਤੁਹਾਡਾ ਲਗਵਾ ਕੇ ਦਵਾਂਗੇ। ਉਹਦੇ ਵਿੱਚ ਸਰ ਅਸੀਂ ਇੱਕ ਦਿਨ ਇੱਥੇ ਗੱਲ ਕਰਕੇ ਵੀ ਗਏ ਵਿਕਾਸ ਸ਼ਰਮਾ ਨਾਲ, ਉਹਨੇ ਸਰ ਬਹੁਤ ਮਿਸਬਿਹੇਵ ਕੀਤਾ। ਫਿਰ ਸਰ ਮੈਂ ਉਹਨਾਂ ਨੂੰ ਇਹੀ ਧਮਕੀ ਦਿੱਤੀ ਕਿ ਮੈਂ ਪ੍ਰੈਸ ਵਾਲੇ ਲੈ ਕੇ ਆਉਣਾ ਵਾ।
ਫਿਰ ਸਰ ਮੈਂ ਥੱਲੇ ਆ ਗਿਆ ਸੀ ਇੱਥੇ ਨੀਚੇ ਆਫਿਸ ਤੋਂ, ਮੇਰੇ ਮਗਰ ਭੱਜਾ ਆਇਆ, ਆਂਦੇ ਨਹੀਂ ਸਰ, ਇਦਾਂ ਦਾ ਕੰਮ ਨਾ ਕਰੋ, ਅਸੀਂ ਕੋਈ ਨਹੀਂ ਤੁਹਾਡਾ ਵੀਜ਼ਾ ਲਗਵਾ ਕੇ ਦਿੰਨੇ। ਸਰ ਉਹ ਤੋਂ ਹਫ਼ਤੇ ਬਾਅਦ ਵਿੱਚ ਫਿਰ ਮੈਂ ਇਹਨਾਂ ਕਾਲ ਲਗਾਈ ਸਰ, ਸਾਰਿਆਂ ਦਾ, ਗੌਰਵ ਸ਼ਰਮਾ, ਜਿੰਨਾ ਵੀ ਸਟਾਫ ਮੈਂਬਰ, ਰੁਪਿੰਦਰ ਕੌਰ, ਮਨਪ੍ਰੀਤ ਕੌਰ, ਆਸਥਾ ਅਰੋੜਾ, ਸਾਰਿਆਂ ਦੇ sir phone switch off. Sir ਮੈਂ ਸੋਚਿਆ ਕਿ ਚਲੋ ਅੱਜ ਛੁੱਟੀ ਹੋਏਗੀ ਜਾਂ ਉਹਦਾ ਕਰਕੇ ਫੋਨ ਸਵਿਚ ਆਫ ਹੋਣਗੇ। ਸਰ 2 ਕੁ ਦਿਨ ਬਾਅਦ ਵਿੱਚ ਫੇਰ ਟਰਾਈ ਕਰਦਾ ਰਿਹਾ, ਸਾਰਿਆਂ ਦੇ ਬੰਦ। ਸਰ ਫਿਰ ਮੈਂ ਇੱਥੇ ਆਫਿਸ ਦੇ ਵਿੱਚ ਆਇਆ ਤੇ ਇੱਥੇ ਇਹਨਾਂ ਦੇ ਓਨਰ ਨੇ ਦੱਸਿਆ ਕਿ ਉਹ ਤੇ 3-4 ਦਿਨ ਹੋ ਗਏ ਭੱਜ ਚੁੱਕੇ ਆ ਇੱਥੋਂ। ਸਰ ਸਾਡੇ ਸਾਰੇ ਪੈਸੇ ਵੇਸਟ ਹੋ ਗਏ, ਹੁਣ ਮੇਰੀ ਵਾਈਫ ਵੀ ਉੱਥੋਂ ਡਿਪੋਰਟ ਹੋਣ ਲੱਗੀ ਆ ਤੇ ਕੰਪਨੀ ਵਾਲੇ ਵੀ ਸਰ ਬਹੁਤ ਜ਼ਿਆਦਾ ਸਾਨੂੰ ਫੋਰਸ ਕਰਨ ਦੇ ਆ ਕਿ ਹਾਂ ਤੁਸੀਂ, ਮਤਲਬ ਕੰਪਨੀ ਵਾਲੇ ਬਹੁਤ ਸਾਨੂੰ ਮੈਂਟਲੀ ਕਰਨ ਦੇ ਉੱਤੇ ਹਰਾਸ ਕਿ ਹਾਂ ਤੁਸੀਂ ਸਾਨੂੰ ਪੈਸੇ ਦਿਓ।
ਤੁਸੀਂ ਭਾਜੀ ਇਸ ਸੰਬੰਧੀ ਕੋਈ ਪੁਲਿਸ ਕੰਪਲੇਂਟ ਕੀਤੀ ਆ?
ਅਸੀਂ ਸਰ ਪੁਲਿਸ ਕੰਪਲੇਂਟ ਕੀਤੀ ਹੋਈ ਆ, ਪਰ ਸਰ ਅਜੇ ਥੋੜੇ ਦਿਨ ਹੋਏ, ਇੱਕ ਦੋ ਦਿਨ ਹੀ ਹੋਏ ਆ।
ਤੇ ਕਿੰਨੇ ਬੰਦੇ ਤੁਹਾਡੇ ਨਾਲ ਆ ਤੇ ਕਿੰਨੇ ਦੀ ਠੱਗੀ ਜਿਹੜੀ ਸਾਰੇ ਨਾਲ ਵੱਜੀ ਆ?
ਸਰ ਕਮ ਸੇ ਕਮ ਸਰ ਜਿਹੜੇ ਸਾਡੇ ਏਰੀਏ ਦੇ ਵਿੱਚ, ਅੰਮ੍ਰਿਤਸਰ ਏਰੀਏ ਦੇ ਆ, ਇਹ ਤੇ ਸਰ 50-60 ਹੈਗੇ ਆ। ਕਿਸੇ ਦਾ ਵੀ ਸਰ 20 ਲੱਖ ਰੁਪਏ ਤੋਂ ਘੱਟ ਨਹੀਂ ਹੈਗਾ, ਕਿਸੇ ਦਾ 25 ਲੱਖ, ਕਿਸੇ ਦਾ। ਹੁਣ ਮੇਰਾ ਕੁੱਲ ਮਿਲਾ ਕੇ 38, 39 ਲੱਖ ਆ।
ਕੀ ਮੰਨ ਕੇ ਚੱਲੀਏ, ਕਿੰਨੇ ਕਰੋੜਾਂ ਦੇ ਹਿਸਾਬ ਨਾਲ ਠੱਗੀ ਵੱਜੀ ਹੈ ਜਿਹੜੀ?
ਕਰੋੜਾਂ ਦਾ ਸਰ, ਕਰੋੜਾਂ ਦੇ ਹਿਸਾਬ ਨਾਲ ਹੀ।
ਤੇ ਇਹ ਹੁਣ ਬੰਦਾ ਜਿਹੜਾ ਵਾ ਗੌਰਵ ਸ਼ਰਮਾ ਜਿਹੜਾ, ਇਹ ਫਰਾਰ ਆ?
ਇਹ ਸਰ ਫਰਾਰ, ਇਹ ਮਿਲ ਨਹੀਂ ਰਿਹਾ ਕਿਤੇ ਵੀ।
ਤੇ ਤੁਸੀਂ ਹੁਣ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਸਰ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਕਹਿੰਦੇ ਆ ਕਿ ਸਰ ਸਾਨੂੰ ਕੋਈ ਨਾ ਕੋਈ ਸਰ ਦਵਾਓ। ਹੁਣ 60-70 ਬੰਦੇ ਆ ਸਰ, ਅਸੀਂ ਤੇ ਆਪਣੀ ਸਾਰੀ ਪ੍ਰਾਪਰਟੀ ਵੇਚ ਕੇ ਸਰ ਅੱਜ ਸਾਡੇ ਕੁਝ ਰਿਹਾ ਵੀ ਨਹੀਂ ਆ, ਸਾਰਾ ਕੁਝ ਵੇਚਤਾ।
ਇਹਦਾ ਸਟਾਫ ਹੀ ਸਾਰਾ ਭੱਜਾ ਹੋਇਆ ਵਾ?
ਸਾਰਾ ਸਟਾਫ ਭੱਜਾ ਸਰ, ਸਟਾਫ ਦੇ ਘਰ ਵੀ ਗਏ ਹੋਏ ਆ। ਹਰਪਿੰਦਰ ਕੌਰ ਦੇ ਘਰ ਗਏ ਸੀ, ਉਹਦੇ ਸਹੁਰਾ ਸਾਹਿਬ ਕਹਿੰਦੇ ਕਿ ਉਹ ਸਾਡੇ ਨਾਲ ਲੜ ਕੇ ਇੱਥੋਂ ਜਾ ਚੁੱਕੀ ਆ, ਸਾਨੂੰ ਨਹੀਂ ਪਤਾ ਕਿੱਥੇ। ਗੌਰਵ ਸ਼ਰਮਾ ਦੇ ਸਰ ਘਰ ਗਏ ਆ, ਉਹ ਵੀ ਘਰ ਨੂੰ ਜਿੰਦਰੇ ਲੱਗੇ ਹੋਏ ਆ।
ਅੱਜ ਤੋਂ ਸਰ ਸਾਲ ਇੱਕ ਪਹਿਲਾਂ ਮੈਂ DY immigration ਦੀ ਆਈਡੀ ਦੇਖੀ ਸੀ ਇੰਸਟਾਗ੍ਰਾਮ ਤੋਂ, ਜਿਹਦੇ ਤੋਂ ਇਹਦਾ ਰਿਸਪੌਂਸ ਮੈਨੂੰ ਵਧੀਆ ਲੱਗਿਆ ਤੇ ਮੈਂ ਆਸਥਾ ਅਰੋੜਾ ਨੂੰ ਕਾਲ ਕੀਤੀ। ਉਹਨਾਂ ਨੇ ਮੇਰੀ ਮੀਟਿੰਗ ਰੱਖੀ। ਈਵਨ ਉਹਨਾਂ ਨੇ ਮੇਰੀ ਮੀਟਿੰਗ ਵਰਕਿੰਗ ਡੇ 'ਚ ਨਹੀਂ, ਸੰਡੇ ਨੂੰ ਰੱਖੀ। ਚਲੋ ਅਸੀਂ ਕਿਹਾ ਕਿ ਮਤਲਬ ਇਹਦਾ ਰਿਜ਼ਲਟ ਵਧੀਆ ਤੇ ਚਲੋ ਦੜਾ ਦੜ ਭੇਜੇ ਕਰਦੇ ਤੇ ਅਸੀਂ ਸੰਡੇ ਨੂੰ ਹੀ ਆ ਗਏ। ਇਹਨਾਂ ਨੇ ਮੇਰੇ ਨਾਲ ਡੀਲ ਕੀਤੀ, ਮੇਰੀ ਪੈਕੇਜ ਬਣਿਆ 24 ਲੱਖ ਤੋਂ ਪਲੱਸ GST ਵੀ। ਤੇ ਜੋ ਵੀ ਹੋਇਆ, ਚਲੋ ਅਸੀਂ ਕਿਹਾ ਕਿ ਚਲੋ ਕੋਈ ਗੱਲ ਨਹੀਂ, ਅਸੀਂ ਚੈੱਕ ਵਗੈਰਾ ਇਹਨਾਂ ਨੂੰ ਦਿੱਤੇ। ਮੇਰੇ ਕੋਲ ਪੂਰੇ ਪ੍ਰੂਫ ਪਏ ਦੇ ਆ, ਪੂਰੀ ਸਟੇਟਮੈਂਟਾਂ ਪਏ ਦੀਆਂ। ਇਹਨਾਂ ਨੂੰ ਮੈਂ 24 ਲੱਖ ਦਾ ਪੂਰੀ ਪੇਮੈਂਟ ਕੀਤੀ, ਬਾਈ ਹੈਂਡ ਦਿੱਤੀ, ਬਾਈ ਚੈੱਕ ਦਿੱਤੀ, ਜਿੱਦਾਂ ਵੀ ਕੀਤੀ ਮੈਂ ਪੂਰੀ ਦਿੱਤੀ। ਮੇਰੇ ਕੋਲ ਪ੍ਰੂਫ ਵੀ ਪਏ ਹੋਏ ਨੇ। ਉਹਦੇ ਬਾਅਦ ਸਾਲ ਹੋ ਗਿਆ, ਸਾਲ ਹੋ ਗਿਆ, ਅੱਜ ਤੱਕ ਇਹਨਾਂ ਨੇ ਕੋਈ ਰਿਸਪੌਂਸ ਨਹੀਂ ਦਿੱਤਾ। ਮੈਂ IHS fees ਵੀ ਦਿੱਤੀ ਰਹੀ ਹੈ, ਮੈਂ ਐਮਬੈਸੀ ਫੀਸ ਵੀ ਦਿੱਤੀ ਰਹੀ ਹੈ, ਮੈਂ ਪ੍ਰਾਇਓਰਿਟੀ ਸਟੈਂਡਰਡ ਜੋ ਫੀਸ ਹੁੰਦੀ ਸੀ ਮੈਂ ਦਿੱਤੀ ਰਹੀ। ਈਵਨ ਇਹਨਾਂ ਨੇ ਮੇਰੇ ਕੋਲ ਐਕਸਪੀਰੀਅੰਸ ਲੈਟਰ ਦਾ ਵੀ ਅਲੱਗ ਚਾਰਜੇਸ ਕੀਤੇ, ਮੈਂ ਉਹ ਵੀ ਪੇਮੈਂਟ ਕੀਤਾ। ਲੇਕਿਨ ਇਹਨਾਂ ਨੇ ਹਾਲੇ ਤੱਕ ਕੋਈ ਰਿਸਪੌਂਸ ਨਹੀਂ ਦਿੱਤਾ। ਜਦੋਂ ਇਹਨਾਂ ਨੂੰ ਕਾਲ ਕਰੀਏ, ਇੱਦਾਂ ਹੋ ਗਿਆ, ਰੂਲਸ ਚੇਂਜ ਹੋ ਗਏ, ਸਾਡੀ ਮੀਟਿੰਗਸ ਹੈ ਜਾਂ ਇਹ ਮੀਟਿੰਗਸ ਹੈ। ਸਪੈਸ਼ਲੀ ਮੇਰੀ ਗੱਲ ਆਸਥਾ ਅਰੋੜਾ, ਮਨਦੀਪ ਕੌਰ, ਮਨਪ੍ਰੀਤ ਕੌਰ ਔਰ ਖੁਸ਼ੀ, ਇਹਨਾਂ ਨੇ ਮੈਨੂੰ ਸਾਲ ਹੋ ਗਿਆ ਜੋ ਲਾਰੇ ਟਪਾਉਂਦੇ ਹੀ ਲਗਾਉਂਦੇ ਰਹੇ। ਆਈ ਕਿਹਾ ਚਲੋ ਕੋਈ ਗੱਲ ਨਹੀਂ, ਅੱਜ ਹੋ ਜਾਊਗਾ, ਕੱਲ ਹੋ ਜਾਊਗਾ। ਨਵੰਬਰ ਵਿੱਚ ਮੈਂ ਇਹਨਾਂ ਨੂੰ ਵਿਰੋਧ ਕੀਤਾ ਕਿ ਮੇਰੇ ਪੈਸੇ ਰਿਫੰਡ ਕਰ ਦਿਓ, ਮੈਂ ਆਪਣੀ ਫਾਈਲ ਅੱਗੇ ਕੰਟੀਨਿਊ ਨਹੀਂ ਕਰ ਸਕਦੀ ਕਿਉਂਕਿ ਆਲਰੇਡੀ ਬਹੁਤ ਟਾਈਮ ਹੋ ਗਿਆ। ਫਿਰ ਮੈਨੂੰ ਗੌਰਵ ਸ਼ਰਮਾ ਦੇ ਮੈਸੇਜ ਆਉਣ ਲੱਗ ਪਏ ਕਿ ਮੈਮ, ਤੁਸੀਂ ਥੋੜਾ ਵੇਟ ਕਰ ਲਓ, ਕੋਈ ਗੱਲ ਨਹੀਂ, ਤੁਹਾਡਾ ਫਾਈਲ ਅਸੀਂ ਕੰਟੀਨਿਊ ਕਰਾਂਗੇ, ਕੰਟੀਨਿਊ ਕਰਾਂਗੇ। ਇਹਨਾਂ ਨੇ ਬਾਇਓਮੈਟ੍ਰਿਕ ਮੇਰੀ ਦੋ ਵਾਰੀ ਕੈਂਸਲ ਕਰਵਾਈ। ਈਵਨ ਮੈਂ ਪੀਸੀਸੀ ਪੰਜ ਵਾਰੀ ਕਰਵਾਈ, ਮੈਡੀਕਲ ਪੰਜ ਵਾਰੀ ਕਰਵਾਏ, ਹਰ ਡਾਕੂਮੈਂਟ ਇਹਨਾਂ ਨੂੰ ਟਾਈਮ ਟੂ ਟਾਈਮ ਪ੍ਰੋਪਰ ਦਿੰਦੀ ਰਹੀ, ਲੇਕਿਨ ਇਹਨਾਂ ਨੇ ਕੋਈ ਰਿਸਪੌਂਸ ਨਹੀਂ ਦਿੱਤਾ। ਜਦੋਂ ਵੀ ਆਸਥਾ ਅਰੋੜਾ ਨੂੰ ਫੋਨ ਕਰੋ, ਮੈਡਮ ਇੱਦਾਂ ਹੋ ਗਿਆ, ਮੈਡਮ ਉੱਦਾਂ ਹੋ ਗਿਆ, ਮਨਪ੍ਰੀਤ ਨੂੰ ਕਰੋ, ਖੁਸ਼ੀ ਨੂੰ ਕਰੋ, ਇਹਨਾਂ ਨੇ ਕੋਈ ਰਿਸਪੌਂਸ ਨਹੀਂ ਦਿੱਤਾ। ਅੱਜ 10 ਦਿਨ ਪਹਿਲੇ ਸਾਨੂੰ ਪਤਾ ਚੱਲਿਆ ਕਿ ਇਹਨਾਂ ਨੇ ਦਫ਼ਤਰ ਬੰਦ ਕਰਕੇ, ਆਪਣੇ ਫੋਨ ਸਵਿਚ ਆਫ ਕਰਕੇ ਸਾਰੇ ਸਾਰੇ ਫਰਾਰ ਹੋਏ ਆ। ਔਰ ਮੈਨੂੰ Ma'am, sir, UK Tier 2 skilled work visa ਲਗਾਇਆ ਹੁਆ ਹੈ, ਲੇਕਿਨ ਇਹਦਾ ਹੱਲੇ ਤੱਕ ਕੋਈ, ਈਵਨ ਮੇਰੀ ਬਾਇਓਮੈਟ੍ਰਿਕ ਵੀ ਹੋ ਗਈ ਦੀ ਹੈ, ਮੈਨੂੰ ਹੱਲੇ ਤੱਕ ਇਹ ਵੀ ਨਹੀਂ ਪਤਾ ਕਿ ਮੇਰਾ ਰਿਜ਼ਲਟ ਕੀ ਹੈ, ਮੇਰੀ ਰਿਫਿਊਜ਼ਡ ਹੈ ਜਾਂ ਕੀ ਹੈ, ਕੁਝ ਨਹੀਂ ਪਤਾ।
ਕਿਹੜੀ ਕੰਟਰੀ ਦਾ ਵੀਜ਼ਾ ਲਵਾਇਆ ਸੀ?
ਔਰ ਇੰਨਾ ਪੈਸਾ ਦੇਣੇ ਦੇ ਬਾਵਜੂਦ ਵੀ ਇਹਨਾਂ ਨੇ ਸਾਡੇ ਨਾਲ ਇਹ ਕੀਤਾ। ਸਾਨੂੰ ਤੇ ਅੱਜ ਪਤਾ ਚੱਲਿਆ ਕਿ ਕੱਲੀ ਮੈਂ ਨਹੀਂ, ਮੇਰੇ ਨਾਲ ਵਿਚਾਰੇ ਹੋਰ ਵੀ। ਇੱਕ ਅਸੀਂ ਸਰ ਮਿਡਲ ਕਲਾਸ ਫੈਮਿਲੀ ਤੋਂ ਆਉਂਦੇ ਆ, ਕਿੱਦਾਂ ਕਿੱਦਾਂ ਪੈਸੇ ਕਰਕੇ ਜੋੜੇ ਆ, ਸਾਨੂੰ ਪਤਾ ਹੈ। ਇੱਥੇ ਸਾਰੇ ਖੜੇ ਆ, ਹਰ ਇੱਕ ਬੰਦਾ ਅੱਜ ਮਜਬੂਰੀ ਆਪਣਾ ਘਰ ਪਰਿਵਾਰ ਛੱਡ ਕੇ ਆਇਆ ਦਾ, ਆਪਣੀ ਜੌਬ ਛੱਡ ਕੇ ਆਇਆ ਦਾ, ਰੋਜ਼ ਰੋਜ਼ ਏਡੀ ਦੂਰੋਂ ਦੂਰੋਂ, ਕੋਈ ਨਵਾਂ ਸ਼ਹਿਰ ਤੋਂ ਆਇਆ ਦਾ, ਕੋਈ ਜਲੰਧਰੋਂ ਆਇਆ ਦਾ, ਕੋਈ ਪਠਾਨਕੋਟ ਤੋਂ ਆਇਆ ਦਾ।
ਤੁਸੀਂ ਮੈਮ ਹੁਣ ਪੁਲਿਸ ਸਟੇਸ਼ਨ ਤੋਂ ਕੀ ਮੰਗ ਕਰਦੇ ਜੀ?
ਸਰ, ਅਸੀਂ ਇਹੀ ਮੰਗ ਕਰਨੇ ਆ ਕਿ ਸਾਡੀ ਕਾਰਵਾਈ ਨੂੰ ਦੇਖੋ, ਸੁਣੋ, ਜੋ ਹੋ ਸਕਦਾ। ਪੁਲਿਸ ਐਟਲੀਸਟ ਬਹੁਤ ਕੁਝ ਕਰ ਸਕਦੀ ਹੈ, ਲੇਕਿਨ ਹਾਲੇ ਤੱਕ ਕੋਈ ਰਿਸਪੌਂਸ ਪੁਲਿਸ ਦਾ ਨਹੀਂ ਹੈ, ਕੋਈ ਸਪੋਰਟ ਨਹੀਂ ਹੈ, ਕਿਸੇ ਚੀਜ਼ ਦਾ ਸਪੋਰਟ ਨਹੀਂ ਹੈ। ਈਵਨ ਸਟਾਫ ਨਾਲ ਕਿਸੇ ਇੱਕ ਸੰਨੀ ਭਾਟੀਆ ਨਾਲ ਗੱਲ ਹੋਈ, ਉਹ ਕਹਿੰਦਾ ਕਿ ਸਾਡੇ ਸਟਾਫ ਨਾਲ ਵੀ ਧੋਖਾ ਹੋਇਆ ਹੈ, ਇਹ ਸੈਲਰੀਆਂ ਨਹੀਂ ਦਿੰਦੇ, ਇਹ ਸਾਡੇ ਨਾਲ ਵੀ ਫਰਾਡ ਕਰਕੇ ਦਿੱਤਾ। ਅਗਰ ਸਰ ਤੁਸੀਂ ਖੁਦ ਇੰਟੈਲੀਜੈਂਟ ਹੋ, ਅਗਰ ਤੁਹਾਨੂੰ ਕੋਈ ਸੈਲਰੀ ਨਹੀਂ ਦੇਦਾ 5-6 ਮਹੀਨੇ ਤੋਂ, ਤੁਸੀਂ ਵਰਕ ਕਿੱਦਾਂ ਕਰੇ ਹੋ? ਤੁਸੀਂ ਅੱਗੇਲੇ ਬੰਦੇ ਕੋਲ ਪੈਸੇ ਕਿੱਦਾਂ ਮੰਗੇ ਕਰਦੇ ਹੋ ਕਿ ਤੁਹਾਡਾ EMPLOYER ਇੰਨਾ ਗਲਤ ਕੰਮ ਕਰੇ ਕਰਦਾ ਹੈ?
ਜਿਹੜੀ ਤੁਹਾਡੀ ਪੈਸਿਆਂ ਦੀ ਡੀਲ ਹੋ ਰਹੀ ਸੀ, ਕਿੰਨਾ ਆਸਥਾ ਨਾਲ ਹੋਈ ਸੀ?
ਆਸਥਾ, ਮਨਪ੍ਰੀਤ, ਖੁਸ਼ੀ, ਇਹ ਤਿੰਨੋਂ ਹੈ ਜੋ ਡੀਲਿੰਗ ਕਰਦੇ ਸੀ।
ਵਿਕਾਸ।
ਇੱਕ ਵਿਕਾਸ ਵੀ ਮਤਲਬ ਇੰਦਾ ਪੂਰੀ ਗੈਂਗ ਹੈ।
ਇਸ ਵੇਲੇ ਸਾਰਿਆਂ ਦੇ ਫੋਨ ਵਗੈਰਾ ਬੰਦ ਆ?
ਸਾਰੇ ਬੰਦ ਹੈ, ਕੋਈ ਰਿਸਪੌਂਸ ਨਹੀਂ। ਅਗਰ ਤੁਹਾਡੇ ਨਾਲ ਵੀ ਫਰਾਡ ਹੋਇਆ, ਤੁਸੀਂ ਆਮ ਜਨਤਾ ਨਾਲ ਖੜੇ ਹੋਵੋ ਕਿ ਅਸੀਂ ਤੁਹਾਡੇ ਨਾਲ ਆ, ਅਸੀਂ ਵੀ ਤੁਹਾਡੇ ਨਾਲ ਸਟਰਗਲ ਕਰਨੇ ਆ, ਅਸੀਂ ਵੀ ਪੈਸਿਆਂ ਦੀ ਡਿਮਾਂਡ ਕਰਨੇ ਆ ਕਿ ਜਿੰਦਾ ਭੁਗਤਾਨ ਹੋਇਆ ਹੈ, ਲੇਕਿਨ ਕੋਈ ਨਹੀਂ ਆਇਆ ਕਿਉਂਕਿ ਸਾਰੇ ਇਨਵੋਲਵ ਨੇ, ਸਾਰੇ ਗੈਂਗ ਅਪ ਹੋਏ, ਸਾਰੇ ਆਪਣੀ ਸਾਈਡ ਸੇਫ ਕਰਨ ਨੂੰ ਫਿਰੇ ਕਰਦੇ ਆ ਕਿ ਸਾਡੇ ਤੇ ਕੋਈ ਐਕਸ਼ਨ ਨਹੀਂ ਆਏ। ਬਟ ਮੇਨ ਆਸਥਾ ਅਰੋੜਾ, ਇੱਥੇ ਜਿੰਨੇ ਵੀ ਲੋਕੀ ਖੜੇ ਆ ਨਾ, ਆਸਥਾ ਅਰੋੜਾ ਦੇ ਕਾਰਨ ਹੀ ਖੜੇ ਆ ਇੱਥੇ। ਅੱਜ ਸਾਰੇ ਫਸੇ ਰਹੇ ਨਾ ਆਸਥਾ ਅਰੋੜਾ ਦੇ ਕਾਰਨ।
ਠੀਕ ਹੈ, ਓਕੇ। ਹਾਂਜੀ ਭਾਈ, ਤੁਹਾਡਾ ਨਾਮ?
ਮੇਰਾ ਨਾਮ ਪ੍ਰਮੋਦ ਕੁਮਾਰ ਹੈ ਜੀ, ਜੋ ਕਿ ਮੈਂ ਆਪਣੀ ਵਾਈਫ ਰਸ਼ਮੀ ਰਾਮ ਦਾ UK Tier 2 visa apply ਕੀਤਾ ਹੈ DY immigration ਤੋਂ। 2023 ਜੂਨ ਮਹੀਨੇ ਵਿੱਚ ਅਸੀਂ ਆਪਣਾ ਪ੍ਰੋਸੈਸ ਸਟਾਰਟ ਕੀਤਾ ਸੀ, ਜੋ ਕਿ ਗੌਰਵ ਸ਼ਰਮਾ ਵੱਲੋਂ ਕੌਸ ਮੰਗਵਾਈ ਗਈ, ਜਿਹਦੇ ਵਿੱਚ ਸਾਨੂੰ ਜੁਆਇਨਿੰਗ ਦਿਖਾਈ ਗਈ 2023 ਦਸੰਬਰ ਦੀ। ਉਹਦੇ ਵਿੱਚ ਅਸੀਂ ਸਾਰੇ ਡਾਕੂਮੈਂਟ ਵਗੈਰਾ ਇਸ ਨੂੰ ਪ੍ਰੋਵਾਈਡ ਕਰਵਾ ਦਿੱਤੇ ਸੀ। ਇੱਕ PCC ਵਗੈਰਾ ਰਹਿ ਗਈ ਸੀ, ਉਦੋਂ ਅਪਾਇੰਟਮੈਂਟ ਨਹੀਂ ਮਿਲ ਰਹੀ ਸੀ। ਉਹ ਵੀ ਇਹਨਾਂ ਦੇ ਸਟਾਫ ਦੇ ਕਹਿਣ ਤੇ, ਵਿਕਾਸ ਸ਼ਰਮਾ ਦੇ ਕਹਿਣ ਤੇ 500 ਵਾਲੀ ਚੀਜ਼ ਅਸੀਂ 50,000 ਦੇ ਵਿੱਚ ਕਰਵਾਈ, ਉਹ ਵੀ ਇਹਨਾਂ ਨੂੰ ਪ੍ਰੋਵਾਈਡ ਕਰਵਾ ਦਿੱਤੀ ਗਈ। ਪਰ ਬਾਅਦ ਵਿੱਚ ਇਹਨਾਂ ਨੇ ਫੇਰ ਫਾਈਲ ਨਹੀਂ ਲਾਈ, ਕਿਉਂਕਿ ਇਹਨਾਂ ਨੇ ਕਿਹਾ ਕਿ ਕੋਈ ਰੂਲ ਚੇਂਜ ਹੋ ਗਏ ਆ, ਅਸੀਂ ਅਜੇ ਫਾਈਲ ਨਹੀਂ ਲਾ ਸਕਦੇ। ਫਿਰ ਇਹਨੇ ਬਾਰ-ਬਾਰ ਸਾਡੇ ਕਹਿਣ ਤੇ ਕਿ ਫਾਈਲ ਲਾਓ, ਕੰਮ ਨੂੰ ਅੱਗੇ ਕਰੋ ਜਾਂ ਸਾਡੇ ਪੈਸੇ ਵਾਪਸ ਕਰੋ। ਫਿਰ ਇਹਨੇ ਕਿਹਾ ਕਦੀ IT ਦੇ ਵਿੱਚ ਲਾ ਦੇਣਾ ਫਾਈਲ, ਕਦੀ ਦੂਜੇ ਵਿੱਚ ਲਾ ਦੇਣਾ। ਇਦਾਂ ਕਰਦੇ ਕਰਦੇ ਇਹਨੇ ਸਾਲ ਡੇਢ ਸਾਲ ਸਾਡਾ ਖਰਾਬ ਕਰ ਦਿੱਤਾ। ਉਸ ਤੋਂ ਬਾਅਦ ਅਸੀਂ ਪੈਸੇ ਦੀ ਮੰਗ ਕੀਤੀ ਕਿ ਸਾਡਾ ਪੈਸਾ ਵਾਪਸ ਕਰ ਦੇ, ਨਹੀਂ ਕੰਮ ਕਰਾਉਣਾ, ਅਸੀਂ ਨਹੀਂ ਕੰਮ ਕਰਾਉਣਾ, ਪੈਸੇ ਵਾਪਸ ਕਰ ਦੇ। ਉਸ ਤੋਂ ਬਾਅਦ ਇਹ ਬੰਦੇ ਨੇ ਸਾਨੂੰ ਖਰਾਬ ਕਰਨਾ ਚਾਲੂ ਕੀਤਾ, ਪੈਸੇ ਤੋੜ ਤੋੜ ਕੇ ਕਦੀ ਲੱਖ, ਕਦੀ 50,000 ਰੁਪਈਆ ਵਾਪਸ ਕਰਦਾ ਰਿਹਾ। ਤੇ ਐਂਡਲੇ 22 ਤਰੀਕ, 22 ਅਪ੍ਰੈਲ 2024 ਨੂੰ ਗੌਰਵ ਨਾਲ ਮੇਰੀ ਗੱਲ ਹੁੰਦੀ ਆ, ਜਦੋਂ ਇਹਨਾਂ ਨੇ ਮੈਨੂੰ 12 ਲੱਖ, 12.5 ਲੱਖ ਦੇ ਚੈੱਕ ਦਿੱਤੇ, ਜੋ ਕਿ ਇੱਕ ਬੰਦ ਅਕਾਊਂਟ ਦੇ ਚੈੱਕ ਦਿੱਤੇ ਗਏ। ਫਿਰ ਮੈਂ ਇਹਨਾਂ ਨਾਲ ਥੋੜਾ ਬਹਿਸਬਾਜ਼ੀ ਕੀਤੀ ਕਿ ਤੁਸੀਂ ਮੈਨੂੰ ਬੰਦ ਅਕਾਊਂਟ ਦੇ ਚੈੱਕ ਦੇ ਰਹੇ ਹੋ, ਤੁਸੀਂ ਮੇਰੇ ਨਾਲ ਫਰਾਡ ਕਰ ਰਹੇ ਹੋ। ਫਿਰ ਗੌਰਵ ਦਾ ਮੈਨੂੰ 22 ਤਰੀਕ ਨੂੰ ਮੈਸੇਜ ਆਉਂਦਾ, ਵਾਇਸ ਮੈਸੇਜ ਆਉਂਦਾ ਹੈ ਕਿ ਪ੍ਰਮੋਦ, ਮੈਂ ਅੰਮ੍ਰਿਤਸਰ ਆ ਰਿਹਾ ਆ, ਮੈਂ ਤੈਨੂੰ ਕੈਸ਼ ਦੇ ਕੇ ਜਾਵਾਂਗਾ, ਮੈਂ FD ਤੜਵਾਈ ਆ। ਵੀਰਵਾਰ ਇਹਦਾ ਇੱਕ ਸਟੇਟਸ ਆਉਂਦਾ ਕਿ ਮੈਂ ਲਖਨਊ ਚੱਲਿਆ ਜੀ। ਵੀਰਵਾਰ ਇਹਨੇ ਮੈਨੂੰ ਸੱਦਿਆ ਸੀ ਆਫਿਸ, ਮੈਂ ਇਹਦਾ ਸਟੇਟਸ ਵੇਖ ਲਿਆ, ਪਰ ਫਿਰ ਵੀ ਮੈਂ ਦਫ਼ਤਰ ਆਇਆ, ਜੋ ਕਿ ਵਿਕਾਸ ਸ਼ਰਮਾ ਨਾਲ ਮੇਰੀ ਗੱਲ ਹੁੰਦੀ ਆ। ਵਿਕਾਸ ਸ਼ਰਮਾ ਨਾਲ ਗੱਲ ਇਹ ਹੁੰਦੀ, ਮੈਂ ਉਹਨੂੰ ਕਿਹਾ ਕਿ ਮੈਂ ਕੰਪਲੇਂਟ ਕਰਨ ਲੱਗਾ, ਪੁਲਿਸ ਕੰਪਲੇਂਟ ਕਰਨ ਲੱਗਾ, ਤੁਸੀਂ ਮੈਨੂੰ ਬੰਦ ਅਕਾਊਂਟ ਤੇ ਚੈੱਕ ਦਿੱਤਾ, ਤੁਸੀਂ ਮੇਰੇ ਨਾਲ ਫਰਾਡ ਕੀਤਾ ਆ। ਵਿਕਾਸ ਸ਼ਰਮਾ ਮੈਨੂੰ ਕਹਿੰਦਾ ਮੈਨੂੰ 2 ਦਿਨ ਦਾ ਟਾਈਮ ਦੇ ਦੇ, ਮੈਂ ਗੌਰਵ ਸ਼ਰਮਾ ਨਾਲ ਮਿਲ ਕੇ ਗੱਲ ਕਰਦਾ ਆ। ਪਰ ਉਹ 2 ਦਿਨ ਦੇ ਵਿੱਚ ਵਿਕਾਸ ਸ਼ਰਮਾ ਵੀ ਗਾਇਬ ਹੋ ਜਾਂਦਾ, ਨਾਲ ਹੀ ਇਹਨਾਂ ਦਾ ਦਫ਼ਤਰ ਬੰਦ ਹੋ ਜਾਂਦਾ।
ਭਾਜੀ, ਤੁਹਾਡੇ ਨਾਲ ਕਿੰਨੇ ਕੁ ਬੰਦੇ ਆ ਤੇ ਜਿਨ੍ਹਾਂ ਨਾਲ ਠੱਗੀ ਵੱਜੀ ਹੈ?
ਭਾਜੀ, ਅੰਮ੍ਰਿਤਸਰ ਦੇ ਵਿੱਚ ਉਹੀ 50-60 ਬੰਦੇ ਆ, ਬਾਕੀ ਇਹਦੇ ਦਫ਼ਤਰ ਤਾਂ ਦੋ ਤਿੰਨ ਜਗ੍ਹਾ ਤੇ ਹੀ, ਇੱਕ ਪਠਾਨਕੋਟ ਨਹੀਂ, ਇੱਕ ਚੰਡੀਗੜ੍ਹ ਸੀ ਜੋ ਕਿ ਉਹ ਵੀ ਬੰਦ ਹੋ ਚੁੱਕਾ ਹੈ, ਇੱਕ ਪਟਿਆਲੇ, ਪਟਿਆਲੇ ਤੋਂ 6-7 ਮਹੀਨੇ ਪਹਿਲਾਂ ਹੀ ਬੰਦ ਹੋ ਚੁੱਕਿਆ ਸੀ। ਹੁਣ ਸਾਰੇ ਕਿਤੇ ਇਹਦੇ ਦਫ਼ਤਰ ਬੰਦ ਆ, ਸਾਰਾ ਸਟਾਫ ਵੀ ਗਾਇਬ ਆ, ਸਾਰਿਆਂ ਨੇ ਫੋਨ ਬੰਦ ਕਰ ਰੱਖੇ ਆਪਣੇ, ਕੋਈ ਫੋਨ ਨਹੀਂ ਚੁੱਕਦਾ। ਅਸੀਂ ਕੰਪਲੇਂਟ ਕੀਤੀ ਹੋਈ ਆ। ਬਾਕੀ ਪੁਲਿਸ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਆ ਕਿ ਸਾਡੀ ਕਾਰਵਾਈ ਜਲਦੀ ਤੋਂ ਜਲਦੀ ਕੀਤੀ ਜਾਵੇ, ਕਿਉਂਕਿ ਇਹ ਇੱਕ ਛੋਟਾ ਮੋਟਾ ਸਕੈਮ ਨਹੀਂ ਹੈਗਾ, ਇਹ ਘੱਟ ਤੋਂ ਘੱਟ 40-50 ਕਰੋੜ ਦਾ ਸਕੈਮ ਹੈ, ਕਿਉਂਕਿ ਅਸੀਂ 100-150 ਕਲਾਇੰਟ ਆ ਜੋ ਕਿ ਇੱਕ ਦੂਜੇ ਟੱਚ ਵਿੱਚ ਆ ਰਹੇ ਆ। ਬਾਕੀ ਇਹ ਪ੍ਰਸ਼ਾਸਨ ਅੱਗੇ ਇਹੀ ਫਰਿਆਦ ਹੈ ਕਿ ਸਾਡੀ ਦੁਆਵਾਂ ਸੁਣੋ, ਕਿਉਂਕਿ ਅਸੀਂ ਫੜ ਤੜ ਕੇ ਪੈਸੇ ਲਾਏ ਹੋਏ, ਹਰ ਬੰਦਾ ਆਪਣਾ ਫਿਊਚਰ ਵਾਸਤੇ ਕੰਮ ਕਰਦਾ ਕਿ ਅਸੀਂ ਜਿੱਦਾਂ ਵੀ ਆ ਪੈਸੇ ਲਾ ਲਾਂਗੇ, ਉੱਥੇ ਜਾ ਕੇ ਲਾ ਲਾਂਗੇ, ਪਰ ਸਾਨੂੰ ਇਹ ਬੰਦਾ ਧੋਖਾ ਕਰ ਗਿਆ ਸਾਡੇ ਨਾਲ, ਸਾਨੂੰ ਫਰਾਡ ਕਰ ਗਿਆ ਜੀ।
ਮੈਨੂੰ ਅੱਜ ਹੀ ਦਰਖਾਸਤਾਂ ਮੌਸੂਲ ਹੋਈਆਂ, ਕੋਈ 8-9 ਦਰਖਾਸਤਾਂ ਨੇ ਅਲੱਗ-ਅਲੱਗ ਵਿਅਕਤੀਆਂ ਵੱਲੋਂ। ਉਹ ਅਜੇ ਮੁਨਸ਼ੀ ਚੜ੍ਹਾ ਰਿਹਾ ਵਾ, ਆਪਣੇ ਨੰਬਰ ਲਗਾ ਰਿਹਾ ਵਾ। ਉਹਨਾਂ ਨੂੰ ਪੜ੍ਹ ਕੇ ਮੈਂ ਆਪਣੇ ਸਾਰੇ ਤਫਤੀਸ਼ੀ ਅਫਸਰਾਂ ਨੂੰ ਮਾਰਕ ਕਰਾਂਗਾ। ਜੋ ਪੜਤਾਲ ਦੌਰਾਨ ਤੱਥ ਸਾਹਮਣੇ ਆਉਣਗੇ, ਉਹਦੇ ਮੁਤਾਬਕ ਉਹਦੀ ਬਣਦੀ ਕਾਰਵਾਈ ਕੀਤੀ ਜਾਵੇਗੀ।
ਸਰ, ਅਗਰ ਬੰਦਾ ਦੋਸ਼ੀ ਪਾਇਆ ਜਾਂਦਾ ਤੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ?
ਬਿਲਕੁਲ ਜੀ, ਜਿਹੜਾ ਦੋਸ਼ੀ ਪਾਇਆ ਜਾਂਦਾ, ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਜਨਾਬ, ਕੋਲ ਕਿੰਨੀਆਂ ਕੁ ਦਰਖਾਸਤਾਂ ਮੌਸੂਲ ਹੋਈਆਂ ਇਸ ਵੇਲੇ?
ਮੇਰੇ ਖਿਆਲ 8 ਕੇ 9 ਨੇ, ਅਜੇ ਮੈਂ ਦੇਖਿਆ ਨਹੀਂ ਗਿਆ, ਅਜੇ ਮੁਨਸ਼ੀ ਚੜ੍ਹਾ ਰਿਹਾ ਵਾ, ਨੰਬਰ ਲਾ ਰਿਹਾ।